ਤਿਆਰ ਕਰਦੇ ਹਾਂ ਜੀ ਇਸਤਰੀ ਵਰਦਾਨ ਤੇ ਵੱਡੀ ਮੁਨੱਕਾ, ਉਹਦਾ ਕਵਾਥ ਤਿਆਰ ਹੋ ਰਿਹਾ। ਸਾਰੀਆਂ ਕੁਦਰਤੀ ਬੂਟੀਆਂ ਪੈਂਦੀਆਂ ਇਹ 'ਚ, ਬਹੁਤ ਵਧੀਆ ਤਰੀਕੇ ਨਾਲ ਇਹਨੇ ਤਿਆਰ ਹੋਣਾ। ਨੈਚੁਰਲ ਆ, ਕੁਦਰਤੀ ਆ। ਇਹ ਤੇ ਤੁਸੀਂ ਦੇਖ ਰਹੇ ਹੋ ਬੂਟੀਆਂ ਦਾ ਕਵਾਥ ਹੋ ਰਿਹਾ। ਇਹਦੇ 'ਚ ਲਗਭਗ ਕਾਫੀ ਬੂਟੀਆਂ ਪੈਂਦੀਆਂ, ਜੋ ਕਿ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ ਬੂਟੀਆਂ ਦੇ। ਆਮਲਾ, ਗਲੋਏ, ਗੋਖਰੂ, ਸਤਾਵਰ, ਸਹਿਪਰਨੀ, ਮਧੁਰਪਰਨੀ, ਮਾਸਪਰਨੀ, ਛਲਪਰਨੀ, ਪੁਨਰਨਵਾ, ਅਸ਼ੋਕ ਛਾਲ, ਬਿਲਗੁੱਦ, ਗੁਲਾਬ ਫੁੱਲ, ਚਤਰਕ ਫੁੱਲ, ਪੁਸ਼ਕਰ ਛਾਲ, ਲੋਧਰ, ਜਵਾਸਾ, ਖੈਰਛਾਲ, ਧਮਾਸਾ, ਮਜੀਠ, ਦਾਰੂ, ਮਲੱਠੀ, ਬਹੇੜਾ। ਮਤਲਬ ਕੁੱਲ ਮਿਲਾ ਕੇ ਸਾਰੀਆਂ ਹੀ ਇਹ 'ਚ ਤਕਰੀਬਨ ਜਿਹੜੀਆਂ ਬੂਟੀਆਂ ਪੈਂਦੀਆਂ। ਪੁਨਰਨਵਾ ਕਿਡਨੀ ਵਾਸਤੇ ਬਿਹਤਰ ਹੁੰਦੀ, ਜਟਾਮਾਸੀ ਦਿਮਾਗ ਵਾਸਤੇ, ਕਾਲਾ ਜੀਰਾ ਵੇਟ ਵਾਸਤੇ, ਪਾਚਨ ਵਾਸਤੇ, ਨਸੌਂਤ ਪੇਟ ਦੇ ਰੋਗਾਂ ਵਾਸਤੇ, ਰੇਣੂਕਾ ਬੀਜ ਆ ਗਈ, ਪਿੱਪਲੀ ਆ ਗਈ, ਸੁਪਾਰੀ ਆ ਗਈ, ਕਚੂਰ, ਹਲਦੀ, ਦਸਮੂਲ ਕਵਾਥ ਜਿਹੜਾ ਮੇਨ ਇਹਦਾ ਨਾਂ ਹੈ, ਦਸਮੂਲਾ ਅਰਿਸ਼ਟ ਬਣਦਾ ਜਿਹੜਾ, ਉਹਦਾ ਫਾਰਮੂਲਾ ਪ੍ਰੋਪਰ ਹੈ। ਦਸਮੂਲ, ਚੱਬਿਆ, ਨਾਗ ਕੇਸਰ, ਇੰਦਰ ਜਿਉਂ, ਕਾਕੜ ਸਿੰਗੀ, ਵਿਦਾਰੀ ਕੰਦ, ਸਤਾਵਰ। ਸਤਾਵਰ ਮੇਨ ਲੇਡੀਜ਼ ਵਾਸਤੇ ਹੁੰਦੀ ਹੈ, 100 ਵਾਰ ਸਤਾਵਰ, ਬਹੁਤ ਅੱਛੇ ਰਿਜ਼ਲਟ ਇਹਦੇ ਆਉਂਦੇ ਆ। ਅਸ਼ਵਗੰਧਾ ਮੇਨ ਹੀ ਆ ਗਈ, ਜਨਰਲ ਲੱਤਾਂ ਬਾਹਾਂ ਦਿਮਾਗ ਟੌਨਿਕ, ਤੇ ਬਰਾਹੀ ਕੰਦ, ਸੁਗੰਧ ਵਾਲਾ ਖਸ, ਸਫੇਦ ਚੰਦਨ, ਜੈਫਲ, ਲੌਂਗ, ਦਾਲਚੀਨੀ, ਇਲਾਇਚੀ, ਤੇਜ ਪੱਤਰ, ਪਿੱਪਲ, ਕੇਸਰ, ਸੋਇਆ, ਧਾਵੇ ਦੇ ਫੁੱਲ, ਗੁੜ ਆ ਗਿਆ, ਸ਼ਹਿਦ ਆ ਗਿਆ, ਮੁਨੱਕਾ ਆ ਗਈਆਂ। ਫਿਰ ਇਹਦੀ 24 ਘੰਟੇ ਦੀ ਐਂ ਕੜਾਹੇ 'ਚ ਰੱਖ ਕੇ ਉਬਾਲਾ ਦੇ ਕੇ ਇਹਨੂੰ ਛਾਣ ਕੇ ਵਿੱਚ ਡਰੰਮ 'ਚ ਪਾ ਦਿੰਦੇ ਆ। ਬਹੁਤ ਬਿਹਤਰ ਤਰੀਕੇ ਨਾਲ ਬਣਦੀ ਆ। ਹੁਣ ਇਹ ਕੰਮ ਕਿਹਨਾਂ ਤੇ ਕਰਦੇ? ਜਿਨ੍ਹਾਂ ਬੀਬੀਆਂ ਨੂੰ ਲੰਬੇ ਸਮੇਂ ਤੋਂ ਲੁਕੋਰੀਆ, ਕਿਸੇ ਤਰ੍ਹਾਂ ਦਾ ਸਫੇਦ, ਕਾਲਾ, ਪੀਲਾ, ਲਾਲ, ਉਹਨਾਂ ਚਾਰਾਂ ਤੇ ਕੰਮ ਕਰਦੀ ਹੈ। ਵੱਧ ਆਉਣਾ ਪੀਰੀਅਡ, ਘੱਟ ਆਉਣਾ, ਕਿਸੇ ਤਰ੍ਹਾਂ ਦਾ ਮਾਹਵਾਰੀ 'ਚ ਦਰਦ, ਲੱਕ ਦਰਦ, ਲੱਤਾਂ ਨਹੀਂ ਪਿੰਜਣੀਆਂ, ਕਮਜ਼ੋਰੀ, PCOD ਦੀ ਕੋਈ ਦਿੱਕਤ ਆ, ਪੋਲੀਸਿਸਟਿਕ ਓਵਰੀ ਡਿਸੀਜ਼ ਦੀ, ਉਹਦੇ ਪਰ ਵਰਕ ਕਰਦੀ ਹੈ। ਪੀਰੀਅਡ ਦੀ ਵਜ੍ਹਾ ਕਰਕੇ ਵਜਨ ਵੱਧ ਰਿਹਾ, ਉਹਦੇ ਕੰਮ ਕਰਦੀ, ਜਾਂ ਵਜਨ ਘਟ ਰਿਹਾ, ਕਮਜ਼ੋਰ ਹੋ ਰਹੀਆਂ ਹੱਡੀਆਂ, ਉਹਦੇ ਉੱਪਰ ਕੰਮ ਕਰਦੀ ਹੈ। ਸਟ੍ਰੈਸ, ਐਂਜਾਇਟੀ ਜੇ ਪੀਰੀਅਡ ਦੇ ਨਾਲ ਸੰਬੰਧਿਤ ਨੇ, ਗਰਭ ਦੇ ਨਾਲ ਸੰਬੰਧਿਤ ਨੇ, ਉਹਦੇ ਤੇ ਕੰਮ ਕਰਦੀ ਹੈ। ਜਿਨ੍ਹਾਂ ਬੀਬੀਆਂ ਨੂੰ ਵਾਰ-ਵਾਰ ਧਰਨ ਪੈ ਜਾਂਦੀ ਹੈ, ਉਹਨਾਂ ਵਾਸਤੇ ਬਹੁਤ ਸੋਹਣਾ ਕੰਮ ਕਰਦੀ ਹੈ। ਯਾਨੀ ਇਹ ਕੁੱਲ ਮਿਲਾ ਕੇ ਕਹੀਏ ਤਾਂ ਇਸਤਰੀ ਵਰਦਾਨ ਦੇ ਬਹੁਤ ਹੀ ਅੱਛੇ ਰਿਜ਼ਲਟ ਆਉਂਦੇ। ਇਹਦਾ ਨਾਂ ਰੱਖਿਆ ਆਪਾਂ ਇਸਤਰੀ ਵਰਦਾਨ, ਇਸਤਰੀਆਂ ਵਾਸਤੇ ਬਹੁਤ ਹੀ ਲਾਹੇਵੰਦ ਇਹ ਜਿਹੜੀ ਇਹ ਆ ਦਵਾਈ ਆ, ਤਿਆਰ ਆ। ਹੁਣ ਇਹਨੂੰ ਪਾ ਕੇ ਰੱਖ ਦੇਣਾ ਆਪਾਂ, 90 ਕੁ ਦਿਨਾਂ ਵਾਸਤੇ ਡਰਮ 'ਚ ਰੱਖਾਂਗੇ। ਉਸ ਤੋਂ ਬਾਅਦ ਇਹਨੂੰ ਛਾਣ ਕੇ ਕਵਾਥ ਇਹ ਤਿਆਰ ਹੋ ਜਾਊਗਾ। ਬਾਅਦ ਦੇ ਵਿੱਚ ਜਦੋਂ ਹੁਣ ਇਹ 'ਚ ਡੇਢ ਕੁ ਮਹੀਨੇ ਬਾਅਦ ਫਿਰ ਸ਼ਹਿਦ ਪੈਣਾ, ਪ੍ਰਖੇਪ, ਦਾਲਚੀਨੀ, ਨਾਗ ਕੇਸਰ, ਇਲਾਇਚੀ, ਤੇਜ ਪੱਤਰ, ਬੰਸਲੋਚਨ, ਇਹਨਾਂ ਦਾ ਪ੍ਰਖੇਪ ਪੈਣਾ ਇਹ 'ਚ ਤੇ ਬਹੁਤ ਜਾਣੀ ਆਲਾ ਦਰਜੇ ਦੀ ਬਣ ਜਾਂਦੀ ਹੈ। ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਆਉਂਦੀਆਂ, ਪਰ ਆਪਾਂ ਇਹ ਤਿਆਰ ਕਰਦੇ ਹਾਂ ਹੱਥੀਂ, ਜਿਹਦੇ ਟੌਪ ਦੇ ਰਿਜ਼ਲਟ ਆ ਰਹੇ ਆ। ਇਹ ਲਗਾਤਾਰ ਹੁਣ ਇਹਨੂੰ ਚੱਲਦੇ ਨੂੰ ਕੱਲ੍ਹ ਦਾ ਚੱਲੀ ਜਾਂਦਾ ਕੜਾਹਾ, ਤੇ ਇਦਾਂ ਇਹ ਸਾਰੀਆਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਬੂਟੀਆਂ ਇਹ 'ਚ ਪਾ ਕੇ ਰੱਖੀਆਂ ਹੋਈਆਂ ਹਨ। ਸਾਰੀਆਂ ਇਹ ਕੁਦਰਤੀ ਆ, ਗਲੋਏ, ਪਿੱਤ ਪਾਪੜਾ, ਇਦਾਂ ਦੀਆਂ ਸਾਰੀਆਂ ਇਹ 'ਚ, ਨਾਗ ਕੇਸਰ, ਜਟਾਮਾਂਸੀ, ਮਤਲਬ ਸਾਰੀਆਂ ਹੀ ਇਹ 'ਚ ਗੋਖਰੂ, ਗਲੋਏ, ਜਿਹੜੀਆਂ ਸਾਰੀਆਂ ਬਾਡੀ ਦੇ ਉੱਪਰ ਬਹੁਤ ਅੱਛੇ ਤਰ੍ਹਾਂ ਵਰਕ ਕਰਦੀਆਂ। ਔਰ ਇਹ ਜਿਹੜੀ ਆਪਾਂ ਗੱਲ ਕਰਦੇ ਹਾਂ ਇਸਤਰੀ ਵਰਦਾਨ ਦੀ, ਬਾਤ, ਪਿੱਤ, ਕਫ, ਮਤਲਬ ਤ੍ਰਿਦੋਸ਼ ਕੈਟਾਗਰੀ ਦੇ ਕਿਸੇ ਵੀ ਪੇਸ਼ੈਂਟ ਨੂੰ ਆਪਾਂ ਇਹ ਦੇ ਸਕਦੇ ਹਾਂ। ਟਾਈਫਾਇਡ ਤੋਂ, ਬੀਬੀਆਂ ਨੂੰ ਟਾਈਫਾਇਡ ਬਹੁਤ ਲੰਬਾ ਸਮਾਂ ਰਹਿ ਜਾਂਦਾ, ਉਹਨਾਂ ਵਾਸਤੇ ਬਹੁਤ ਬਿਹਤਰ ਹੈ। ਕਮਜ਼ੋਰੀ ਜਿਹੜੀ ਰਹਿੰਦੀ ਉਹਨਾਂ ਨੂੰ, ਉਹ ਦੂਰ ਕਰਦੀ ਹੈ। ਖੂਨ ਦੀ ਜਿਹੜੀ ਕਮੀ ਹੁੰਦੀ ਹੈ, ਖੂਨ ਨਹੀਂ ਬਣਦਾ ਵੱਧ ਘੱਟ ਪੈਣ ਕਰਕੇ, ਉੱਥੇ ਬਹੁਤ ਸੋਹਣਾ ਕੰਮ ਕਰਦੀ ਹੈ। ਮਤਲਬ ਕੁੱਲ ਮਿਲਾ ਕੇ ਕਹਿ ਦਈਏ ਤਾਂ ਬਹੁਤ ਇਹਦੇ ਅੱਛੇ ਰਿਜ਼ਲਟ ਆ, ਕਿਉਂਕਿ ਗੁੜ ਵੀ ਪੈਣਾ ਇਹ 'ਚ ਤੇ ਬਹੁਤ ਬਿਹਤਰ ਤਰੀਕੇ ਨਾਲ ਕੰਮ ਕਰਦੀ ਹੈ। ਸ਼ੂਗਰ ਤੇ ਵੀ ਕੋਈ ਨੁਕਸਾਨ ਨਹੀਂ ਇਹਦਾ, ਜੇ ਕੋਈ ਆਖੇ ਵੀ ਮੈਨੂੰ ਸ਼ੂਗਰ ਆ, ਸ਼ੂਗਰ ਵਾਲਾ ਵੀ ਵਿਅਕਤੀ ਇਹਨੂੰ ਪੀ ਸਕਦਾ। ਲੇਡੀਜ਼ ਵਾਸਤੇ ਜ਼ਿਆਦਾ ਬਿਹਤਰ ਆ ਤੇ ਜੈਂਟਸ ਵੀ ਇਹਨੂੰ ਵਧੀਆ ਤਰੀਕੇ ਨਾਲ ਇਹਨੂੰ ਮਤਲਬ ਪੀ ਸਕਦਾ। ਬਹੁਤ ਅੱਛੇ ਇਹਦੇ ਰਿਜ਼ਲਟ ਆ। ਆਯੁਰਵੇਦ ਦੇ ਅਲੋਪ ਹੋ ਚੁੱਕੇ ਜਿਹੜੇ ਇਹ ਖਜ਼ਾਨੇ ਆ ਇਹ, ਤੇ ਹੱਥੀਂ ਬਣਦੇ ਆ, ਬਹੁਤ ਬਿਹਤਰ ਤਰੀਕੇ ਨਾਲ ਬਣਦੇ ਆ। ਮਿਹਨਤ ਆਉਂਦੀ ਪਰ ਰਿਜ਼ਲਟ ਬਹੁਤ ਬਿਹਤਰ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।